ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੀਰੋ। ਅੱਜ ਅੱਜ ਬੱਲੋਵਾਲ ਵਿਖੇ ਅੱਜ ਹਲਟ ਦੌੜਿਆ ਬਲਦਾਂ ਦੇ, ਸਾਰੇ ਬਲਦ ਆਏ ਆ, ਪਹੁੰਚੇ ਹੋਏ ਆ। ਤੇ ਵੀਡੀਓ ਨੂੰ ਮੇਰਾ ਲਾਈਕ ਸ਼ੇਅਰ ਜ਼ਰੂਰ ਕਰਿਓ ਮੇਰਾ ਭਰਾ ਮੇਰੇ ਸਾਰੇ ਜਾਣੇ।
ਉਨਤਾਲੀ ਨੰਬਰ ਜੋਗ ਲਾਇਓ ਜੀ, ਇੰਦਰਜੀਤ ਸਿੰਘ ਜੀ ਭੇਟਾ, ਸਰਦਾਰ ਜੀਵਨ ਸਿੰਘ ਜੀ ਕੌਂਸਲ ਮਨੀਲਾ। ਅੱਜ ਦਾ ਮੇਲਾ ਲਾਈਵ ਤੱਕ ਰਿਹਾ।
ਜਿਹੜੇ ਬਲਦ ਖੜੇ ਸਾਹਮਣੇ ਆਪਣੇ ਸਾਧਪੁਰੀਆਂ ਦੇ ਬਲਦ ਆ। ਸਾਧਪੁਰੀਆਂ ਦੇ ਅੱਗੇ ਵੀ ਝੁੰਗੇ ਹੋਣੀ ਬਲਦ ਬਹੁਤ ਵਧੀਆ ਭੱਜਦੇ ਆ। ਆਹ ਝੁੰਗੇ ਸਾਧਪੁਰੀਆਂ ਦਾ ਛੋਟਾ ਬੱਚਾ ਜੀ ਆ। ਇਹ ਬੱਚੇ ਨੇ ਪਹਿਲਾ ਨੰਬਰ ਕੀਤਾ ਸੀ ਮੱਲਾ ਵੀ ਦੀ ਬੁਲਟ ਮੋਟਰਸਾਈਕਲ ਜੇਤੂ ਆ। ਪਿੰਡ ਕਿਹੜਾ ਭਾਜੀ ਆਪਣਾ? ਧਾਲੀਵਾਲ। ਠੀਕ ਹੈ। ਇਹ ਸਾਰੇ ਬਲਦ ਖੜੇ ਕੀਤੇ ਇੱਧਰਲੇ ਪਾਸੇ ਕਿੰਨੇ ਵੀ ਆ। ਹੋਣੀਆਂ ਜੋੜੀਆਂ ਪਚਵੰਜਾ ਛਪੰਜਾ ਜੋੜੀਆਂ। ਭਜਾ ਲਏ ਵੀਰੇ? ਠੀਕ ਹੈ ਵੀਰੇ। ਕਿੰਨੇ ਨੰਬਰ ਆ? ਪਿੰਡ ਕਿਹੜਾ ਵੀਰੇ ਆਪਣਾ? ਅੱਛਾ, ਠੀਕ ਹੈ ਭਾਜੀ। ਆਪਣਾ ਸੋਤਰਾਣੇ ਦਾ। ਠੀਕ ਹੈ, ਠੀਕ ਹੈ। ਤੁਹਾਡਾ ਪਿੰਡ?
ਖਾਨ ਖਾਨਾ ਜੀ।
ਸਾਡੇ ਗਵਾਂਢੀ ਦਾ।
ਤੁਹਾਡਾ ਕਿਹੜਾ ਪਿੰਡ ਹੈ?
ਸਰਾਲਕਾ ਜੀ ਆ ਜੀ ਆਪਣਾ।
ਲੈ ਫੇਰ ਸਾਡਾ ਜਹਾਜ਼ ਬੋਲ ਨੱਠਦਾ ਹੁੰਦਾ ਸੀਗਾ।
ਅੱਛਾ ਅੱਛਾ, ਮੈਂ ਵੀਡੀਓ ਬਣਾਉਣਾ ਭੁੱਲਦਾ ਭੁੱਲਦਾ ਜੀ।
ਠੀਕ ਹੈ, ਬਣਾਓ ਜੀ, ਬਣਾਓ।
ਹਾਂਜੀ। ਬੱਚਾ ਨਾ। ਅੱਛਾ ਜੀ, ਭਜਾ ਲਿਆ ਭਾਜੀ?
ਹਾਂਜੀ।
ਠੀਕ, ਕਿੰਨਾ ਲਾਇਆ ਨੰਬਰ ਸਮਾਂ?
ਇਹ ਚਾਰ ਚੁਤਾਲੀ ਚ ਲਗਾਇਆ।
ਕਿੰਨਾ ਭੱਜੇ ਭਾਜੀ?
ਬੀੜ ਬੰਸੀਆਂ ਵਾਲੇ ਬਿੱਲੇ ਭਾਜੀ ਨਾਲ।
ਅੱਛਾ, ਠੀਕ ਹੈ ਭਾਈ, ਠੀਕ ਹੈ।
ਹੋਰ ਠੀਕ ਠਾਕ ਹੈ ਜੀ?
ਹਾਂਜੀ ਭਾਜੀ, ਬਹੁਤ ਵਧੀਆ ਜੀ, ਬਹੁਤ ਠੀਕ ਹੈ।
ਕਿਹੜੇ ਚੈਨਲ ਤੋਂ?
ਭਾਈ ਪਿੰਡ ਕਿਹੜਾ ਆਪਣਾ?
ਦੰਦੂ ਵਾਲੀ ਜੀ।
ਦੰਦੂਵਾਲ। ਕਿੱਦਾਂ ਭਜਾ ਲਿਆ ਬੱਚਾ ਭਾਜੀ?
ਹਾਂਜੀ, ਭਜਾ ਲਿਆ ਜੀ।
ਕੀ ਲੱਗਾ ਸਮਾਂ ਭਾਜੀ?
ਇਹ ਚਾਰ ਸਤਵੰਜਾ।
ਅੱਛਾ, ਵਧੀਆ ਭੱਜੇ ਚਲੋ।
ਹਾਂਜੀ, ਵਧੀਆ ਭੱਜੇ।
ਠੀਕ ਹੈ, ਠੀਕ ਹੈ, ਠੀਕ ਹੈ। ਕਿੰਨਾ ਕੁ ਟਾਈਮ ਹੋ ਗਿਆ ਭਾਈ ਭਜਾਉਂਦੇ ਨੇ ਆਪਾਂ ਨੂੰ ਬੋਲਦਾ?
ਆਪਾਂ ਨੂੰ ਹੋ ਗਿਆ ਜੀ ਪੰਜ ਛੇ ਸਾਲ।
ਪੰਜ ਛੇ ਸਾਲ ਹੋ ਗਏ। ਅੱਛਾ, ਬੱਚੇ ਵੀ ਰੱਖੇ ਆ ਤੇ ਕੱਲੇ ਬਲਦ ਰੱਖਿਆ?
ਨਹੀਂ ਹੈਗੇ, ਬੱਚੇ ਵੀ ਦੋ ਹੋ ਰਹੇ।
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਭਾਜੀ ਕਿਹੜਾ ਪਿੰਡ ਆ ਵੀਰੇ ਆਪਣਾ?
ਜੰਡਿਆਲੀ।
ਅੱਛਾ, ਭਜਾ ਲਏ ਵੀਰੇ?
ਹਾਂਜੀ।
ਅੱਛਾ, ਸਮਾਂ ਕੀ ਲੱਗਾ ਵੀਰੇ?
ਚਾਰ ਇਕਤਾਲੀ।
ਠੀਕ ਆ ਬਾਈ ਜੀ। ਬੋਲਦਾਂ ਦੀਆਂ ਜੋੜੀਆਂ ਪਹੁੰਚੀਆਂ ਆ ਬੱਲੋਵਾਲ ਰਾਜਾ ਸਾਹਿਬ ਜੀ ਦੇ ਪਰਿਵਾਰ ਤੇ ਸਭ ਵਧੀਆ ਤੋਂ ਵਧੀਆ ਬੋਲਦ ਪਹੁੰਚੇ ਆ। ਹਾਂਜੀ, ਆ ਅਰਜਨ ਬੋਲਦੇ ਆ।
ਇਹ ਬੁੱਲ ਜਿੱਤਿਆ ਜੀ ਨੂਰਪੁਰ ਚੱਠੇ ਤੋਂ, ਸਪਲੈਂਡਰ ਮੋਟਰਸਾਈਕਲ ਵੀ ਜਿੱਤਿਆ। ਇਹ ਰਿਕਾਰਡ ਹੈ ਇਹਦਾ, ਪਹਿਲਾ ਦੂਜਾ ਕੀਤਾ ਇਹਨੇ।
ਅੱਛਾ ਭਾਜੀ, ਤੇਰਾ ਭਾਜੀ ਕੀ ਨਾਮ ਆ?
ਮੇਰਾ ਨਾਮ ਹੈਗਾ ਜੀ ਪ੍ਰਭਜੋਤ।
ਠੀਕ ਹੈ, ਪਿੰਡ ਜਮਸ਼ੇਰ?
ਹਾਂਜੀ।
ਸੁੱਖੇ ਦੇ ਪਿੰਡ?
ਹਾਂਜੀ ਹਾਂਜੀ, ਬਸ ਬਸ।
ਭਾਜੀ ਬਹੁਤ ਵਧੀਆ ਭਾਜੀ। ਕੀ ਹਾਲ ਹੈ ਵੀਰੇ ਬੱਚਾ?
ਇਹ ਹਾਲੇ ਜਾਣਾ ਭਾਜੀ ਵੀ ਹੁਣ।
ਕਿੰਨਾ ਵੀਰੇ ਜੋੜਨਾ?
ਇਹ ਸੀਤੇ ਬਜੀਆਂ ਵਾਲੇ ਨਾਲ ਜੀ।
ਪਿੰਡ ਕਿਹੜਾ ਵੀਰੇ ਆਪਣਾ?
ਰਜਾਪੁਰ ਜੀ।
ਅੱਛਾ ਭਾਜੀ, ਠੀਕ ਹੈ।
ਪੰਤਾਲੀ, ਛਿਆਲੀ, ਪੰਜਾਹ,
ਇਕਵੰਜਾ ਗਿਣੀ ਚਾਰ ਮਿੰਟ।
ਬਵੰਜਾ,
ਖਿਆਲ ਹੈ ਬਈ, ਖਿਆਲ ਨਾਲ।
ਤਰਵੰਜਾ,
ਬਹੁਤ ਵਧੀਆ ਚੱਲਦੇ ਆ।
ਚੁਰੰਜਾ, ਚੁਰੰਜਾ। ਇੱਕ,
ਮੈਂ ਇੱਥੇ ਹੀ ਬੱਲੋਵਾਲ ਮੜਾ ਦੌੜ ਦੇਖਣਾ, ਮੈਂ ਆ ਜਾਣਾ।
ਦੋ,
ਮਜਾਰੇ ਜਾਣਾ, ਮੱਥਾ ਟੇਕ ਕੇ ਆ ਜਾਣਾ।
ਤਿੰਨ, ਦਸ, ਗਿਆਰਾਂ,
ਸਵਾ ਤੇਰਾਂ, ਇੱਕ ਮਿੰਟ ਵੇ।
ਚੌਦਾਂ।
ਇਹ ਜੋਗ ਸਵਰਨ ਸਿੰਘ ਨਮੋਲੀਆਂ ਦੀ ਚੱਲਦੀ ਹੈ ਜੀ।
ਪੰਦਰਾਂ।
ਬਲਜੀਤ ਸਿੰਘ ਨਮੋਲੀਆਂ, ਜਸਵੀਰ ਸਿੰਘ ਨਮੋਲੀਆਂ ਦੀ।
ਸੋਲਾਂ।
ਜਸਵਿੰਦਰ ਸਿੰਘ ਯੂ ਐਸ ਏ ਦੀ।
ਮੁਖਤਿਆਰ ਰੁਪਈਆ ਉਹਨਾਂ ਨੇ ਦਿੱਤਾ ਤਿੰਨ ਹਜ਼ਾਰ ਰੁਪਇਆ। ਉਹਨਾਂ ਨੂੰ ਬੇਨਤੀ ਹੈ, ਜਿੱਥੇ ਵੀ ਆਵਾਜ਼ ਸੁਣਦੇ ਆ, ਆ ਕੇ ਸਨਮਾਨ ਪ੍ਰਾਪਤ ਕਰੋ। ਗੁਰਵਿੰਦਰ।
ਹਾਂਜੀ ਵੀਰੇ, ਇਹੀ ਹੈ ਵੀਰੇ।
ਇੱਕ, ਦੋ,
ਚੱਲਦਾ ਬਿੰਦੇ ਸਰੀ ਦਾ, ਗੇਲੇ ਸਰੀ ਦਾ, ਹਿੰਦੇ ਸਰੀ ਦਾ, ਸੁਖਵਿੰਦਰ ਸਿੰਘ ਕੰਨ ਟਿਸੀਆਂ ਅਕਾਵਾ ਇਸ ਜੋੜ ਦਾ।
ਉੱਨੀ, ਵੀਹ,
ਉੱਪਰ ਹੋ ਕੇ ਤੂੰ ਉੱਪਰ ਛੱਡ ਦੇ, ਥੱਲੜਾ ਉੱਪਰਲਾ ਮੋੜ ਇੱਧਰ ਆ ਗਿਆ ਇੱਕ ਵਾਰੀ।
ਇੱਕੀ,
ਝਾਟੇ ਛੱਡ ਦੱਬ ਕੇ।
ਤੇ ਸਮਾਂ ਕਰੋ ਨੋਟ, ਚਾਰ ਮਿੰਟ ਅਠਤਾਲੀ ਸਕਿੰਟ ਪੰਜਾਹ।
ਗਿਆਰਾਂ, ਬਾਰਾਂ, ਇੱਕ, ਦੋ, ਤਿੰਨ, ਚਾਰ,
ਵਾਲ ਹਰਪ੍ਰੀਤ ਸਿੰਘ ਮੱਲਾ ਬੇਦੀਆਂ।
ਸੋਲਾਂ,
ਸਰਬਜੀਤ ਸਿੰਘ ਕੈਨੇਡਾ ਦਾ ਚੱਲਦਾ ਹੈ ਜੀ।
ਸਤਾਰਾਂ,
ਉੱਪਰਲੇ ਪਾਸੇ ਦਰਬਾਰਾ ਸਿੰਘ ਪ੍ਰਧਾਨ ਬਾਠ,
ਅਠਾਰਾਂ,
ਲੱਕੀ ਬਾਠ ਜੀਤੇ ਬਾਠ ਦਾ ਬਲ ਚੱਲਦਾ ਹੋਵੇ।
ਉੱਨੀ,
ਬਿੱਲਾ ਬੀੜਵਾਸੀਆਂ ਕਾਵਾ।
ਵੀਹ, ਇੱਕੀ, ਬਾਈ।
ਤੇਈ,
ਪੂਰੇ ਤਰਵੰਜਾ।
ਚੁਰੰਜਾ,
ਪਿਆਰ ਨਾਲ ਮੇਰਾ ਵੀਰ ਬਹਿ ਕੇ ਖਿਆਲ ਨਾਲ।
ਚੁਰੰਜਾ,
ਤਰਵੰਜਾ ਨੰਬਰ ਵਾਲੀ ਤਿਆਰੀ ਕਰ ਲਓ। ਪ੍ਰਭ ਰਜਾਪੁਰ ਜੋੜੀ ਲਾ ਕੇ ਲਿਆਓ ਪੈੜ ਦੇ।
ਛਪੰਜਾ,
ਪ੍ਰਭ ਰਜਾਪੁਰ ਬਹਿ ਕੇ ਮੇਰਾ ਵੀਰ ਬਹਿ ਜਾ।
ਸਤਵੰਜਾ,
ਨਾ ਵੀ ਨਾ ਬਾਹਰੋਂ ਨਾ ਹਿਲ। ਤੇ ਸਮਾਂ ਕਰੋ ਨੋਟ, ਚਾਰ ਮਿੰਟ ਤੇਤੀ ਸਕਿੰਟ ਚੁਤਾਲੀ ਪੁਆਇੰਟ ਹੋਏ। ਚਾਰ ਤੇਤੀ ਚੁਤਾਲੀ ਦਾ ਸਮਾਂ ਲੱਗਿਆ। ਹਰਪ੍ਰੀਤ ਸਿੰਘ ਮੱਲਾ ਬੇਦੀਆਂ ਪ੍ਰਧਾਨ ਬਾਹਰ ਦੀ ਜੋ ਚੱਲ ਗਈ ਹੈ, ਹਾਲੇ ਤੱਕ ਚੱਲੀਆਂ ਜੁਗਾ ਜੋ ਘੱਟ ਸਮਾਂ ਚਾਰ ਤੇਤੀ ਚੁਤਾਲੀ।
ਇੱਕ, ਦੋ, ਤਿੰਨ, ਚਾਰ,
ਬਸ ਵੀ ਬਸ ਹੋ ਜਾ ਬਾਹਰ ਨੂੰ।
ਗਿਆਰਾਂ, ਬਾਰਾਂ, ਤੇਰਾਂ,
ਸਵਾ ਤੇਰਾਂ ਇੱਕ ਮਿੰਟ ਹੋਈ।
ਚੌਦਾਂ,
ਰਾਸੀ ਬੱਚਾ ਪ੍ਰਭ ਰਜਾਪੁਰ, ਗੁਰਫਤਿਹ ਰਜਾਪੁਰ ਦਾ, ਜਾਬ ਰਜਾਪੁਰ ਦਾ ਚੱਲਦਾ ਵੇ।
ਪੰਦਰਾਂ,
ਉੱਪਰਲੇ ਪਾਸੇ
ਸੋਲਾਂ,
ਸੀਤਾ ਬਜੂਹਾ, ਗੁਰਵਿੰਦਰ ਸਿੰਘ ਬਜੂਹਾ, ਕੁਲਵੰਤ ਸਿੰਘ ਸੁੰਨੜ, ਜੱਸੇ ਜੱਲੋਵਾਲ ਦਾ ਬੋਲ ਚੱਲਦਾ।
ਸਤਾਰਾਂ,
ਜੱਸਾ ਭਾਜੀ ਆਪ ਹੀ ਹਕਾਵਾ ਆ।
ਵੀਹ, ਤੇਈ, ਚੌਵੀ, ਪੱਚੀ।
ਗਿਆਰਾਂ, ਬਾਰਾਂ, ਤੇਰਾਂ, ਚੌਦਾਂ,
ਸਾਢੇ ਤੇਰਾਂ ਗੇੜੇ ਜੀ ਇੱਕ ਮਿੰਟ ਦੇ।
ਪੰਦਰਾਂ,
ਇਹ ਰਾਸੀ ਬਾਲ ਜੀਤ ਹੱਲੂਵਾਲ ਦਾ ਚੱਲਦਾ, ਸੁੱਖੇ ਹੱਲੂਵਾਲ ਦਾ।
ਸੋਲਾਂ,
ਪਰਲੇ ਪਾਸੇ ਚੇਅਰਮੈਨ ਸਰਵਣ ਸਿੰਘ ਜੀ ਰਸੂਲਪੁਰ ਦਾ ਬੋਲ ਚੱਲਦਾ ਜੀ।
ਸਤਾਰਾਂ,
ਸੰਦੀਪ ਪੱਤੀ ਜੀ ਕੀ ਰਕਾਵਾ ਇਸ ਯੋਗ ਦਾ।
ਸ਼ਾਮ ਦਾ ਟਾਈਮ ਹੋ ਗਿਆ ਜੀ, ਹਾਲੇ ਹਲਟ ਦੌੜ ਭੱਜਦੀ ਪਈ ਆ।
ਦੋ,
ਹੈਗੀਆਂ ਹੁਣ ਹੋਰ ਜੋੜੀਆਂ।
ਤਿੰਨ,
ਠੰਡ ਵੀ ਹੋ ਗਈ ਆ।
ਚਾਰ,
ਬੋਲ ਕੇ ਮੇਰਾ ਵੀਰ ਬਹਿ ਜਾ ਮੇਰਾ ਵੀਰ ਬੈਠ ਕੇ।
ਪੰਜਾਹ,
ਸਵਾ ਪੰਜਾਹ ਚਾਰ ਮਿੰਟ।
ਇਕਵੰਜਾ,
ਛਿਆਹਠ ਨੰਬਰ ਵਾਲੇ ਕਰ ਲੋ ਜੋੜੀ ਲਾਗੇ ਨੂੰ ਬਈ।
ਬਵੰਜਾ,
ਹਰ ਫਤਿਹ ਮਨਸੂਰਪੁਰ ਵਾਲੇ।
ਪੰਜਾਹ, ਸਤਵੰਜਾ, ਅਠਵੰਜਾ, ਉਣਾਹਠ, ਲਾਸਟ ਗੇੜਾ, ਸੱਠ।
ਹਾਂ, ਕਿੱਥੇ ਜਾਣਾ ਪਲਟਾਂ।
ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਅਗਲੇ ਸਾਲ ਦੇ ਹਲਟ ਦੌੜ ਮੇਲੇ ਦੇ ਇਨਾਮ ਨੇ, ਕੁੱਲ ਬਾਰਾਂ ਇਨਾਮ ਅਨਾਉਂਸ ਹੋਏ ਨੇ। ਗਿਆਰ੍ਹਵਾਂ ਇਨਾਮ ਨਿੰਦੀ ਸਰਪੰਚ ਜੰਡਿਆਲੀ, ਬਾਰ੍ਹਵਾਂ ਇਨਾਮ ਓਂਕਾਰ ਸਿੰਘ ਸਨ of Gurnek Singh.
ਕਾਲਾ ਤੇ।
ਚੱਕਰੇ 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 ਚੱਕਰੇ।
ਬਾਈ, ਤੇਈ, ਚੌਵੀ, ਪੱਚੀ, ਅਠਾਈ, ਇੱਕ, ਦੋ।